ਖਣਿਜ ਕੱਢਣ ਤੇ ਭਾਵੇਂ ਉਹਨਾਂ ਦੇ ਉੱਤੇ ਨਵੀਂ ਐਨਰਜੀ ਦੇ ਮੁਤਾਬਕ ਖੇਤੀ ਕਰਨ। ਇਹ ਹੈ ਇੱਕ ਵੱਡਾ ਕੈਨਵਸ ਜਿਹਦੇ ਅੰਦਰ ਇਹ ਜ਼ਰੂਰੀ ਹੋ ਗਿਆ ਹੈ ਭਾਰਤ ਦੀ ਸਰਕਾਰ ਲਈ ਕਿ ਉਹ ਲੋਕਾਂ ਦੇ ਉੱਤੇ ਜਿੱਥੇ ਜਿੱਥੇ ਵੀ ਉਹ ਆਪਣੇ ਖੇਤਾਂ, ਜਿੱਥੇ ਜਿੱਥੇ ਵੀ ਉਹ ਆਪਣੀ ਜ਼ਮੀਨ ਦੇ ਟੁਕੜੇ, ਜਿੱਥੇ ਜਿੱਥੇ ਵੀ ਉਹ ਆਪਣੇ ਛੋਟੇ ਪਿੰਡ ਸਾਂਭੀ ਬੈਠੇ ਸਨ, ਆਪਣੇ ਉਸ ਤਰ੍ਹਾਂ ਦਾ ਉੱਥੇ ਜੀਵਨ ਵਾਹ ਕਰ ਰਹੇ ਸਨ, ਉਹਨਾਂ ਨੂੰ ਉਹ ਲੁੱਟ ਸਕਣ, ਉਹਨਾਂ ਨੂੰ ਉਹ ਆਪਣੇ ਕਬਜ਼ੇ ਹੇਠ ਲੈ ਸਕਣ। ਇਸ ਕਰਕੇ ਤੁਹਾਨੂੰ ਵੀ ਆਗਾਹ ਕਰਨਾ ਚਾਹੁੰਦੀ ਹਾਂ ਕਿ ਸਾਡੀ ਪੰਜਾਬ ਦੇ ਵਿੱਚ ਵੀ ਇੱਕ ਖੇਤੀ ਨੀਤੀ, ਜਿਹਨੂੰ ਸਾਰੇ ਲੋਕ ਸੋਚ ਰਹੇ ਨੇ ਕਿ ਉਹ ਖੇਤੀ ਨੀਤੀ ਬੜੀ ਅਗਾਂਹਵਧੂ ਹੈ, ਉਸ ਖੇਤੀ ਨੀਤੀ ਨਾਲ ਪੰਜਾਬ ਨੂੰ ਬਹੁਤ ਫਾਇਦਾ ਹੋਏਗਾ। ਉਸ ਖੇਤੀ ਨੀਤੀ ਦੀ ਇੱਕ ਵੱਡਾ ਪਿਲਰ ਜਿਹੜਾ ਹੈ, ਉਹ ਇਹ ਹੈ ਕਿ ਪੰਜਾਬ ਦੀਆਂ ਜ਼ਮੀਨਾਂ ਦੀ ਪੂਰੀ ਮਪਾਈ ਹੋਏ ਤੇ ਉਹਦੇ ਵਿੱਚ ਮਲਕੀਅਤ ਜਿਹੜੀ ਹੈ ਉਹ ਸਾਬਤ ਕਰਕੇ ਤੇ ਜਿਹੜੀ ਨਾ ਮਲਕੀਅਤ ਵਾਲੀ ਜ਼ਮੀਨ ਹੈ, ਉਹਨੂੰ ਵੱਖਰਾ ਕੀਤਾ ਜਾਏ। ਨਾ ਮਲਕੀਅਤ ਵਾਲੀ ਜ਼ਮੀਨ ਦੇ ਪਿੱਛੇ ਅਸੀਂ ਵੱਡੇ ਸੰਘਰਸ਼ ਕਰ ਰਹੇ ਹਾਂ, ਪਰ ਛੇਤੀ ਹੀ ਜੇ ਇਹ ਸਰਵੇ ਕੀਤੇ ਜਾਣਗੇ ਤੇ ਨਾ ਮਲਕੀਅਤ ਵਾਲੀਆਂ ਜ਼ਮੀਨਾਂ ਜਿਹੜੀਆਂ ਨੇ, ਉਹ ਲੋਕਾਂ ਦੇ ਹੱਥਾਂ ਵਿੱਚੋਂ ਖੁੱਸ ਜਾਣਗੀਆਂ। ਉਹ ਕਦੀ ਵੀ ਇਹ ਗੱਲ ਵਾਪਸ ਲੈ ਸਕਦੇ ਨੇ ਕਾਨੂੰਨ ਪਾ ਕੇ ਕਿ ਜਿਹੜੀਆਂ ਦਲਿਤਾਂ ਨੂੰ ਇੱਕ ਤਿਹਾਈ ਪੰਚਾਇਤੀ ਜ਼ਮੀਨਾਂ ਹਰ ਸਾਲ ਦਿੱਤੀਆਂ ਜਾਂਦੀਆਂ ਹਨ ਘੱਟ ਮੁੱਲ ਤੇ, ਉਹ ਸਕੀਮ ਖਤਮ ਕਰ ਦਿੱਤੀ ਜਾਏ, ਉਹ ਐਕਟ ਰੱਦ ਕੀਤਾ ਜਾਏ। ਇਹ ਪੋਸੀਬਲ ਹੋ ਸਕਦਾ ਹੈ। ਇਸ ਕਰਕੇ ਇਸ ਗੱਲ ਦੇ ਉੱਤੇ ਨਜ਼ਰ ਰੱਖਣੀ ਚਾਹੀਦੀ ਹੈ ਕਿ ਕਦੋਂ ਇਹ ਜਿਹੜੇ ਸਰਵੇ ਨੇ, ਇਹ ਸ਼ੁਰੂ ਹੋਣਗੇ। ਅਗਲੀ ਗੱਲ ਇਹ ਕਿ ਅਸੀਂ ਗਰੀਬ ਮੁਲਕਾਂ ਦੇ ਲੋਕ ਸਿਰਫ ਆਪਣੇ ਰਿਸੋਰਸਿਸ, ਸਿਰਫ ਆਪਣੀਆਂ ਖਾਣ ਦੀਆਂ ਫਸਲਾਂ, ਆਪਣੇ ਖਣਿਜ ਹੀ ਨਹੀਂ ਗਵਾ ਰਹੇ, ਅਸੀਂ ਆਪਣੇ ਲੋਕ ਵੀ, ਆਪਣੀ ਨੌਜਵਾਨ ਵੀ ਗਵਾ ਰਹੇ ਹਾਂ ਇਸ ਵੱਡੀ ਮਾਈਨਿੰਗ ਇੰਡਸਟਰੀ ਜਿਹੜੀ, ਜਿਹਨੂੰ global mega mining industry ਕਿਹਾ ਜਾ ਰਿਹਾ ਹੈ। ਹਾਲ ਦੀ ਘੜੀ ਮੈਨੂੰ ਪਤਾ ਚੱਲਿਆ ਇੱਕ ਥਾਂ ਤੇ ਕਿ ਕੋਈ 60 ਨੌਜਵਾਨ ਨੇ ਰਾਜਸਥਾਨ ਦੇ ਇੱਕ ਪਿੰਡ ਦੇ ਵਿੱਚ ਉਹ ਰੱਖੇ ਗਏ ਹਨ। ਉਹ ਨੌਜਵਾਨਾਂ ਨੂੰ ਰੂਸੀ, ਰਸ਼ੀਅਨ ਲੈਂਗੁਏਜ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ।
2 ਮਹੀਨੇ ਵਾਸਤੇ ਉਹ ਨੌਜਵਾਨਾਂ ਨੂੰ ਉਸ ਪਿੰਡਾਂ ਦੇ ਵਿੱਚ ਰੱਖਿਆ ਗਿਆ। ਇਹਦੇ ਬਾਰੇ ਮੈਂ ਇੱਕ ਲੇਖ ਵੀ ਲਿਖਿਆ ਜੋ ਵਾਇਰ ਵਿੱਚ ਪ੍ਰਕਾਸ਼ਿਤ ਹੋਇਆ, ਦੇਖਿਆ ਜਾ ਸਕਦਾ ਹੈ। ਮੈਂ ਕਿਸੇ ਤਰ੍ਹਾਂ ਉਸ ਜਗ੍ਹਾ ਤੇ ਪਹੁੰਚੀ, ਮੈਨੂੰ ਪਤਾ ਲੱਗਿਆ ਕਿ ਉਹ 60 ਨੌਜਵਾਨ ਹਿੰਦੁਸਤਾਨ ਭਰ ਤੋਂ ਇਕੱਠੇ ਕੀਤੇ ਗਏ ਸਨ, ਜਿਨ੍ਹਾਂ ਨੂੰ ਰੂਸੀ ਲੈਂਗੁਏਜ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਸੀ ਤੇ ਉਹਨਾਂ ਨੂੰ ਰੂਸ ਜਾਣ ਲਈ ਤਿਆਰ ਕੀਤਾ ਜਾ ਰਿਹਾ ਸੀ ਤਾਂ ਕਿ ਉਹ ਉੱਥੋਂ ਦੀਆਂ ਬੌਕਸਾਈਟ ਦੀਆਂ ਮਾਈਨਜ਼ ਦੇ ਵਿੱਚ ਕੰਮ ਕਰ ਸਕਣ। ਰੂਸ ਦੇ ਵਿੱਚ ਵੱਡੀਆਂ ਬੌਕਸਾਈਟ ਦੀਆਂ ਮਾਈਨਜ਼ ਹਨ, ਜਿਹੜੀਆਂ ਅੰਡਰਗਰਾਉਂਡ ਮਾਈਨਜ਼ ਹਨ, ਜਿਨ੍ਹਾਂ ਦੇ ਵਿੱਚ ਕੰਮ ਕਰਨਾ ਬੇਹੱਦ ਔਖਾ ਹੈ, ਕਿਉਂਕਿ ਉਹ ਮਾਈਨਜ਼ ਪੂਰੀ ਤਰ੍ਹਾਂ ਆਟੋਮੇਟਿਡ ਨਹੀਂ ਹਨ। ਤੁਹਾਨੂੰ 1.5 ਕਿਲੋਮੀਟਰ ਥੱਲੇ ਜ਼ਮੀਨ ਦੇ ਅੰਦਰ ਜਾਣਾ ਪੈਂਦਾ ਹੈ ਤੇ ਰੂਸ ਦੀ ਆਪਣੀ ਲੇਬਰ ਉੱਥੇ ਜਾਣ ਨੂੰ ਤਿਆਰ ਨਹੀਂ। ਉਹ ਰੂਸ ਦੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਹਨ ਔਰ ਉਹ ਪ੍ਰਾਈਵੇਟ ਕੰਪਨੀਆਂ ਹਨ, ਉਹਨਾਂ ਨੇ ਦੁਨੀਆ ਭਰ ਤੋਂ ਜਿਹੜੇ ਗਰੀਬ ਮੁਲਕ ਦੇ ਲੋਕ, ਨੌਜਵਾਨ ਬੱਚੇ ਜਿਨ੍ਹਾਂ ਦੇ ਕੋਲ ਆਪਣੇ ਘਰਾਂ ਵਿੱਚ ਕੰਮ ਨਹੀਂ, ਉਹਨਾਂ ਨੂੰ ਉਹ ਉਹਨਾਂ ਮਾਈਨਜ਼ ਦੇ ਵਿੱਚ ਕੰਮ ਕਰਨ ਲਈ ਘੇਰ ਰਹੇ ਹਨ। ਜਿਸ ਥਾਂ ਤੇ ਮੈਂ ਰਾਜਸਥਾਨ ਦੇ ਪਿੰਡ ਵਿੱਚ ਗਈ, ਜਿੱਥੇ ਉਹਨਾਂ ਨੂੰ ਇੱਕ ਬਿਲਡਿੰਗ ਦੇ ਵਿੱਚ ਰੱਖਿਆ ਗਿਆ ਸੀ, ਉੱਥੇ ਤਿੰਨ ਮੁੰਡੇ ਪੰਜਾਬ ਦੇ ਸਨ, ਇੱਕ ਅੰਮ੍ਰਿਤਸਰ ਦਾ, ਇੱਕ ਗੁਰਦਾਸਪੁਰ ਦਾ ਤੇ ਇੱਕ ਫਰੀਦਕੋਟ ਦਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, "ਤੁਸੀਂ ਕਿੱਥੇ ਜਾ ਰਹੇ ਹੋ?" ਉਹਨਾਂ ਨੂੰ ਕੋਈ ਜ਼ਿਆਦਾ ਨਹੀਂ ਪਤਾ ਸੀ। ਕਹਿੰਦੇ, "ਕਿਧਰੇ ਵੀ ਚਲੇ ਜਾਵਾਂਗੇ, ਹੋਰ ਕੋਈ ਥਾਂ ਤੇ ਸਾਨੂੰ ਜਾਣ ਦੇ ਵੀਜ਼ੇ ਨਹੀਂ ਮਿਲ ਰਹੇ। ਅਮਰੀਕਾ, ਕੈਨੇਡਾ ਬਹੁਤ ਔਖਾ ਹੋ ਗਿਆ ਹੈ, ਅਸੀਂ ਰੂਸ ਜਾਣ ਨੂੰ ਹੀ ਤਿਆਰ ਹਾਂ।" ਮੈਂ ਕਿਹਾ, "ਤੁਹਾਨੂੰ ਪਤਾ ਹੈ ਕਿ ਮਾਈਨ ਕੀ ਹੁੰਦੀ ਹੈ? ਤੁਸੀਂ ਕਦੀ ਵੇਖੀ ਵੀ ਹੈ?" ਉਹਨਾਂ ਨੇ ਕਦੀ ਮਾਈਨ ਨਹੀਂ ਵੇਖੀ ਸੀ। ਪੰਜਾਬ ਦੇ ਲੋਕਾਂ ਨੇ ਕਿੱਥੇ ਵੇਖੀਆਂ ਨੇ ਮਾਈਨਜ਼? ਨਹੀਂ ਵੇਖੀਆਂ। ਅੰਡਰਗਰਾਉਂਡ ਮਾਈਨ ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਸੀ। ਤੇ ਉਹ ਤਿੰਨੋਂ ਨੌਜਵਾਨ ਆਪਣਾ ਨਾਂ ਲਿਖਾ ਕੇ ਬੈਠੇ ਹੋਏ ਸਨ ਕਿ ਉਹ ਰੂਸ ਦੇ ਵਿੱਚ ਬੌਕਸਾਈਟ ਮਾਈਨਿੰਗ ਦੇ ਵਿੱਚ, ਅੰਡਰਗਰਾਉਂਡ ਮਾਈਨਜ਼ ਦੇ ਵਿੱਚ ਜਾ ਕੇ ਇਹਨਾਂ ਮਿਨਰਲਸ ਦੀ ਖੇਤੀ ਉਗਾਣਗੀਆਂ ਤੇ ਉਹ ਟਰਾਂਸਨੈਸ਼ਨਲ ਕੰਪਨੀਆਂ ਨੂੰ ਮੁਨਾਫਾ ਦਿਵਾਣਗੀਆਂ, ਜਿਹੜੀ ਇਸ ਵਕਤ ਪੂੰਜੀ ਜਿਨ੍ਹਾਂ ਦੇ ਉੱਤੇ ਲਾਰਾਂ ਸੁੱਟ ਰਹੀ ਹੈ। ਉਹ ਨੌਜਵਾਨ ਮਰਨ ਨੂੰ, ਸ਼ਾਇਦ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਸੀ। ਉਹ ਇਹ ਸਿਰਫ ਇਹ ਕਹਿਣ ਲੱਗੇ, "ਅਸੀਂ ਰੂਸ ਜਾ ਰਹੇ ਹਾਂ।" ਮੈਂ ਪੁੱਛਿਆ, "ਰੂਸ ਵਿੱਚ ਕਿਹੜੀ ਥਾਂ ਤੇ ਜਾ ਰਹੇ ਹੋ?" ਉਹਨਾਂ ਨੂੰ ਨਹੀਂ ਪਤਾ ਸੀ। ਮੈਂ ਕਿਹਾ, "ਰੂਸ ਦੇ ਵਿੱਚ ਇੱਕ ਜੰਗ ਲੱਗੀ ਹੋਈ ਹੈ, ਤੁਹਾਨੂੰ ਪਤਾ ਹੈ?" ਕਹਿੰਦੇ, "ਹਾਂ ਜੀ, ਸੁਣਿਆ ਹੈ, ਪਰ ਸਾਨੂੰ ਕੀ, ਅਸੀਂ ਤੇ ਮਾਈਨਜ਼ ਦੇ ਵਿੱਚ ਕੰਮ ਕਰਨ ਜਾ ਰਹੇ ਹਾਂ ਤੇ ਇੱਥੇ ਸਾਨੂੰ ਭਾਸ਼ਾ ਦੀ ਸਿਖਲਾਈ ਦਿੱਤੀ ਜਾ ਰਹੀ ਹੈ 2 ਮਹੀਨਿਆਂ ਵਾਸਤੇ, ਤਾਂ ਕਿ ਅਸੀਂ ਉੱਥੋਂ ਦੀਆਂ ਜਿਹੜੀਆਂ ਸੁਪਰਵਾਈਜ਼ਰ ਨੇ, ਉਹਨਾਂ ਦੀਆਂ ਇੰਸਟਰਕਸ਼ਨ ਲੈ ਸਕੀਏ।"